ਅੱਜ ਇੱਕ ਖਾਸ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਆਉਣ ਵਾਲੇ ਦਿਨਾਂ ਦੀ ਜਿਹੜੀ ਗਵਰਨਮੈਂਟ ਦੀ ਪਲੈਨਿੰਗ ਹੈ ਹੜ੍ਹਾਂ ਨਾਲ ਰਿਲੇਟਡ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਬਹੁਤ ਸਾਰੇ ਇਲਾਕਿਆਂ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਹੈ, ਪਰ ਬਹੁਤ ਸਾਰੀ ਮਿੱਟੀ, ਸਿਲਟ ਕਹਿੰਦੇ ਨੇ ਜਿਹਨੂੰ, ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਵਾਰਡਾਂ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ। ਜਨਜੀਵਨ ਨੂੰ ਲੀਹ ਤੇ ਲਿਆਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸਫਾਈ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਹਦੇ 'ਚ ਹੜ੍ਹਾਂ ਨਾਲ ਪ੍ਰਭਾਵਿਤ ਲਗਭਗ ਤੇਈ ਸੌ ਪਿੰਡ ਤੇ ਵਾਰਡ ਇਸ ਸਫਾਈ ਮੁਹਿੰਮ ਦੇ ਅਧੀਨ ਪਹਿਲਾਂ ਲਏ ਜਾਣਗੇ। ਹਰੇਕ ਪਿੰਡ ਦੇ ਵਿੱਚ ਇੱਕ ਜੇਸੀਬੀ, ਟਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ। ਹਰੇਕ ਪਿੰਡ ਚੋਂ ਮਿੱਟੀ, ਮਲਬਾ ਜਾਂ ਜੋ ਵੀ ਹੜ੍ਹਾਂ ਨਾਲ ਵਹਿ ਕੇ ਆਇਆ, ਕੋਈ ਲੱਕੜ ਦੇ ਵੀ ਦਰਖਤ ਵੀ ਆਏ ਨੇ, ਸਭ ਕੁਝ, ਉਸ ਉਦੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ। ਬਹੁਤ ਸਾਰੇ ਜਾਨਵਰ ਵੀ ਮਿਲਣਗੇ। ਉਹਨਾਂ ਟੀਮਾਂ, ਇਹ ਟੀਮਾਂ ਜਿਹੜੀਆਂ ਨੇ ਸਾਡੀਆਂ, ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨਗੀਆਂ। ਸਾਫ਼ ਸਫਾਈ ਤੋਂ ਬਾਅਦ ਹਰੇਕ ਪਿੰਡ 'ਚ ਫੌਗਿੰਗ ਕਰਵਾਈ ਜਾਊਗੀ। ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੌਗਿੰਗ ਮਸ਼ੀਨਾਂ। ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜਾ ਫੌਗਿੰਗ ਮਸ਼ੀਨਾਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਇਸ ਮੁਹਿੰਮ ਵਾਸਤੇ ਗਵਰਨਮੈਂਟ ਨੇ ਸੌ ਕਰੋੜ ਰੁਪਏ ਰੱਖਿਆ, ਜਿਹਦੇ 'ਚ ਇੱਕ ਇੱਕ ਲੱਖ ਰੁਪਈਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰ ਰਿਕੁਆਇਰਮੈਂਟ ਰਹੂਗੀ, ਲੋੜ ਰਹੂਗੀ, ਉਦਾਂ ਉਦਾਂ ਉਹਨਾਂ ਨੂੰ ਪੈਸੇ ਦਿੰਦੇ ਜਾਵਾਂਗੇ। ਸਾਰਾ ਖਰਚਾ ਜਿਹੜਾ ਹੈ ਸਾਫ਼ ਸਫਾਈ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ। ਚੌਵੀ ਸਤੰਬਰ ਤੱਕ ਲਾ ਲਓ, ਪੱਚੀ ਤੱਕ ਲਾ ਲਓ, ਚੌਵੀ ਪੱਚੀ ਸਤੰਬਰ ਤੱਕ ਇਹ ਜਿਹੜੀ ਮਿੱਟੀ ਹੈ ਤੇ ਮਲਬਾ ਸਾਫ਼ ਕਰਨ ਦੀ ਜਿਹੜਾ ਕੰਮ ਹੈ ਉਹ ਨਿਬੇੜ ਲਿਆ ਜਾਊਗਾ। ਦਸ ਦਿਨ ਲਾ ਲਓ ਇਸ ਤੋਂ ਬਸ ਅੱਜ ਤੋਂ, ਕਿਉਂਕਿ ਸਾਡੇ ਕੋਲ ਜ਼ਿਆਦਾ ਟਾਈਮ ਹੈ ਨਹੀਂ, ਹੁਣ ਅਗਲੀਆਂ ਫਸਲਾਂ ਬੀਜਣ ਦੀ ਵੀ ਤਿਆਰੀ ਕਰਨੀ ਹੈ। ਪੰਦਰਾਂ ਅਕਤੂਬਰ ਤੱਕ ਪਿੰਡਾਂ ਦੀਆਂ ਸਾਰੀਆਂ ਸਾਂਝੀਆਂ ਥਾਵਾਂ, ਜਿੱਥੇ ਕਿਤੇ ਧਰਮਸ਼ਾਲਾ ਨੂੰ ਨੁਕਸਾਨ ਪਹੁੰਚ ਗਿਆ, ਕਿਤੇ ਪੰਚਾਇਤ ਘਰਾਂ ਨੂੰ ਨੁਕਸਾਨ ਪਹੁੰਚ ਗਿਆ, ਸਕੂਲਾਂ ਨੂੰ ਨੁਕਸਾਨ ਪਹੁੰਚ ਗਿਆ, ਪੰਦਰਾਂ ਅਕਤੂਬਰ ਤੱਕ ਉਹ ਸਾਰੇ ਬੈਕ ਟੂ ਨਾਰਮਲ ਲੈ ਆਵਾਂਗੇ ਅਸੀਂ। ਛੱਪੜਾਂ ਦੀ ਸਫਾਈ ਜਿਹੜੀ ਹੈ ਉਹਦਾ ਬਾਈ ਅਕਤੂਬਰ ਤੱਕ ਕੰਮ ਖਤਮ ਕਰ ਲਿਆ ਜਾਊਗਾ। ਸਰਕਾਰ ਵੱਲੋਂ ਐਨ ਜੀ ਓਜ਼ ਜਾਂ ਜਿਹੜੇ ਯੂਥ ਕਲੱਬ ਨੇ ਤੇ ਹੋਰ ਸੰਸਥਾਵਾਂ, ਜੇ ਉਹ ਹੈਲਪ ਕਰਨਾ ਚਾਹੁੰਦੀਆਂ ਨੇ, ਸਵਾਗਤ ਕੀਤਾ ਜਾਵੇ। ਇਕਜੁੱਟ ਹੋ ਕੇ ਅਸੀਂ ਕੁਦਰਤੀ ਆਫਤ ਦੇ ਖਿਲਾਫ ਲੜੇ ਹਾਂ ਤੇ ਇਕਜੁੱਟ ਹੀ ਰਹਿਣਾ ਤੇ ਮੁੜ ਕੇ ਪੰਜਾਬ ਨੂੰ ਪੈਰਾਂ ਸਿਰ ਖੜਾ ਕਰਨਾ। ਨਾਲ ਇਹ ਵੀ ਹੈ ਕਿ ਕੋਈ ਬਿਮਾਰੀ ਨਾ ਫੈਲੇ, ਇਸ ਕੰਮ ਲਈ ਅਸੀਂ ਫਿਰ ਸਿਹਤ ਸੰਬੰਧੀ ਕੋਈ ਸਮੱਸਿਆ ਨਾ ਆਵੇ, ਤੁਰੰਤ ਨੂੰ ਉਹਨਾਂ ਨੂੰ ਸਿਹਤ ਸੇਵਾਵਾਂ ਮਿਲ ਸਕਣ। ਸਰਕਾਰ ਵੱਲੋਂ ਸਾਰੇ ਪ੍ਰਭਾਵਿਤ ਤੇਈ ਸੌ ਪਿੰਡ ਜਿਹੜੇ ਨੇ ਉਹ 'ਚ ਮੈਡੀਕਲ ਕੈਂਪ ਲਾਏ ਜਾਣਗੇ। ਪੰਜ ਸੌ ਛਿਆਨਵੇਂ ਪਿੰਡਾਂ 'ਚ ਆਮ ਆਦਮੀ ਕਲੀਨਿਕ ਪਹਿਲਾਂ ਹੀ ਬਣੇ ਹੋਏ ਨੇ, ਉੱਥੇ ਮੈਡੀਕਲ ਕੈਂਪ, ਦਵਾਈਆਂ ਤੇ ਹੋਰ ਸਿਹਤ ਸੇਵਾਵਾਂ ਮੌਜੂਦ ਰਹਿਣਗੀਆਂ। ਬਾਕੀ ਸਤਾਰਾਂ ਸੌ ਸੱਤ ਪਿੰਡਾਂ 'ਚ ਸਕੂਲ, ਧਰਮਸ਼ਾਲਾ, ਆਂਗਣਵਾੜੀ, ਪੰਚਾਇਤ ਭਵਨਾਂ ਵਰਗੀਆਂ ਸਾਂਝੀਆਂ ਥਾਵਾਂ ਤੇ ਜਿੱਥੇ ਪਿੰਡ ਵਾਲੇ ਕਹਿਣਗੇ, ਤੇ ਉੱਥੇ ਮੈਡੀਕਲ ਸਟਾਫ, ਡਾਕਟਰ ਸਿਹਤ ਸਹੂਲਤਾਂ ਵਾਸਤੇ ਹਰ ਵਕਤ ਹਾਜ਼ਰ ਰਹਿਣਗੇ। ਪੰਜ ਸੌ ਪੰਜਾਹ ਐਂਬੂਲੈਂਸਾਂ ਸਰਕਾਰ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਊਗੀ, ਤਾਂ ਕਿ ਜੇ ਕੋਈ ਐਮਰਜੈਂਸੀ ਹੈਲਥ ਸੇਵਾ ਦੇਣੀ ਪਵੇ ਤਾਂ ਐਂਬੂਲੈਂਸ ਜਿਹੜੀ ਹੈ ਉਹ ਇੱਥੇ ਜਾਂ ਨਾਲ ਦੇ ਪਿੰਡ 'ਚ ਮੌਜੂਦ ਹੋਵੇ। ਆਪਸ ਦੇ ਵਿੱਚ ਗਰੁੱਪ ਬਣਾ ਲਏ ਜਾਣ ਤੇ ਜਾਣਗੇ ਤੇ ਉਹ ਦੂਸਰੇ ਪਿੰਡੋਂ ਵੀ ਬੁਲਾਣਗੇ। ਸਾਢੇ ਪੰਜ ਸੌ ਐਂਬੂਲੈਂਸਸ ਜਿਹੜੀਆਂ ਨੇ ਉਹ ਖੜੀਆਂ ਰਹਿਣਗੀਆਂ ਹਰ ਵਕਤ, ਤਾਂ ਕੋਈ ਐਮਰਜੈਂਸੀ ਸੇਵਾ ਜੇ। ਹਾਂਜੀ, ਪੰਜ ਸੌ ਪੰਜਾਹ। ਹੁਣ ਤੱਕ ਪ੍ਰਾਪਤ ਰਿਪੋਰਟਾਂ ਮੁਤਾਬਕ ਸੱਤ ਸੌ ਤੇਰਾਂ ਪਿੰਡਾਂ 'ਚ ਕਰੀਬ ਢਾਈ ਲੱਖ ਦੇ ਆਸ-ਪਾਸ ਪਸ਼ੂ ਹੜ੍ਹਾਂ ਤੋਂ ਪ੍ਰਭਾਵਿਤ ਨੇ। ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਉਹਨਾਂ ਪਸ਼ੂ ਧਨ ਦੇ ਮਾਲਕ ਨੇ ਉਹਨਾਂ ਦੀ ਹੈਲਪ ਕੀਤੀ ਜਾ ਸਕੇ। ਸਰਕਾਰ ਨੇ ਹਰੇਕ ਪਿੰਡ 'ਚ ਵੈਟਰਨਰੀ ਡਾਕਟਰਾਂ ਦੀ ਟੀਮ ਤਾਇਨਾਤ ਕਰ ਸਾਰੇ ਪਿੰਡਾਂ 'ਚ ਪਸ਼ੂਆਂ ਦੀ ਸਾਫ਼ ਸਫਾਈ ਤੇ ਡਿਸਇਨਫੈਕਸ਼ਨ ਲਈ ਮੁਹਿੰਮ ਚਲਾਈ ਜਾ ਰਹੀ ਹੈ। ਪਸ਼ੂਆਂ ਦੀ ਜਗ੍ਹਾ ਤੋਂ ਜਿੱਥੇ ਉਹ ਨੇ ਮਲਬਾ, ਖਰਾਬ ਚਾਰੇ ਨੂੰ ਹਟਾ ਦਿਆਂਗੇ ਔਰ ਕਿਸਾਨਾਂ ਨੂੰ ਪੋਟਾਸ਼ੀਅਮ ਪਰਮੈਂਗਨੇਟ ਦਿੱਤਾ ਜਾਵੇਗਾ ਤਾਂ ਕਿ ਪਸ਼ੂਆਂ ਦੇ ਚਾਰੇ ਤੇ ਪਾਣੀ ਨੂੰ ਸਾਫ਼ ਕੀਤਾ ਜਾ ਸਕੇ। ਤੀਹ ਸਤੰਬਰ ਦੀ ਲਾਸਟ ਡੇਟ ਹੈ ਇਹ ਸਭ ਕੁਝ ਸਫਾਈ ਦੀ ਪਸ਼ੂਆਂ ਨਾਲ ਸੰਬੰਧਿਤ। ਇਸ ਮੌਕੇ ਤੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਲੋਕਾਂ ਦੀ ਜਿੰਨੀ ਮਦਦ ਕੀਤੀ ਜਾਵੇ ਥੋੜੀ ਹੈ, ਕਿਉਂਕਿ ਝੋਨਾ ਪੰਦਰਾਂ ਦਿਨ ਪਹਿਲਾਂ ਅਲਾਉ ਕਰ ਦਿੱਤਾ ਗਿਆ ਸੀ। ਆਮ ਤੌਰ ਤੇ ਪੰਦਰਾਂ ਸੋਲਾਂ ਜੂਨ ਤੋਂ ਬਾਅਦ ਜਿਹੜੀ ਬਿਜਾਈ ਹੁੰਦੀ ਸੀ, ਅਸੀਂ ਇੱਕ ਸਤੰਬਰ ਕਰਤਾ ਸੀ, ਤਾਂ ਫਿਰ ਪੰਦਰਾਂ ਦਿਨ ਪਹਿਲਾਂ ਹੀ ਆਉਣਾ ਸ਼ੁਰੂ ਹੋ ਗਿਆ, ਅੰਮ੍ਰਿਤਸਰ ਇਲਾਕੇ 'ਚ ਆਉਣਾ ਸ਼ੁਰੂ ਹੋ ਗਿਆ। ਮੈਂ ਜਿਹੜੇ ਜਿਹੜੇ ਇਲਾਕਿਆਂ 'ਚ, ਜਿਹੜੇ ਪਹਿਲੇ ਜ਼ੋਨ 'ਚ ਜ਼ਿਲ੍ਹੇ, ਤਿੰਨ ਜ਼ੋਨਾਂ 'ਚ ਪੰਜਾਬ ਨੂੰ ਵੰਡਿਆ ਸੀ, ਜਿਹੜੇ ਪਹਿਲੇ ਜ਼ੋਨਾਂ 'ਚ ਜ਼ਿਲ੍ਹੇ ਸੀ, ਮੈਂ ਉਹਨਾਂ ਦੇ ਡੀਸੀਆਂ ਨਾਲ ਗੱਲ ਕੀਤੀ ਤੇ ਮੰਡੀਆਂ ਬਿਲਕੁਲ ਠੀਕ ਨੇ ਤੇ ਝੋਨਾ ਜਿਹੜਾ ਉਹ ਆਉਣ ਸਾਰ ਵਿਕ ਜੇ, ਖੱਜਲ ਖੁਆਰੀ ਨਾ ਕੋਈ ਹੋਵੇ, ਤੇ ਲੇਬਰ ਦਾ, ਟਰਾਂਸਪੋਰਟੇਸ਼ਨ ਦਾ ਸਾਰਾ ਪ੍ਰਬੰਧ ਹੋ ਚੁੱਕਿਆ। ਸੋ ਸੋਲਾਂ ਸਤੰਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਊਗੀ। ਇਸ ਵਕਤ ਹਜੇ ਤੱਕ ਤਾਂ ਪ੍ਰਾਈਵੇਟ ਜਿਹੜੇ ਨੇ ਉਹ ਤਿੰਨ ਹਜ਼ਾਰ ਤੱਕ, ਤਿੰਨ ਹਜ਼ਾਰ ਰੁਪਏ ਪਰ ਕੁਇੰਟਲ ਤੱਕ ਝੋਨਾ ਖਰੀਦ ਰਹੇ ਨੇ, ਜਿਹੜੇ ਕਿ ਕਿਸਾਨਾਂ ਲਈ ਖਾਸ ਤੌਰ ਤੇ ਗੁੱਡ ਸਾਈਨ ਨੇ। ਤੇ ਜਿਹੜੀਆਂ ਮੰਡੀਆਂ ਕੋਈ ਹੜ੍ਹ ਦੀ ਮਾਰ ਹੇਠ ਆ ਗਈਆਂ ਜਾਂ ਕੋਈ ਪਾਣੀ ਜਾਂ ਕੋਈ ਉਹਨਾਂ ਦੇ ਸ਼ੈੱਡ ਜਿਹੜੇ ਨੇ ਉਹ ਲੀਕ ਹੋ ਗਏ ਜਾਂ ਟੁੱਟ ਗਏ, ਉਹ ਵੀ ਅਸੀਂ ਰਿਪੇਅਰ ਕਰਕੇ ਉੱਨੀ ਸਤੰਬਰ ਤੱਕ ਅਸੀਂ ਸਾਰੀਆਂ ਮੰਡੀਆਂ ਬਿਲਕੁਲ ਨਾਰਮਲ ਖਰੀਦ ਵਾਂਗੂ ਜਿਹੜੀਆਂ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ ਉੱਨੀ ਸਤੰਬਰ। ਮੈਨੂੰ ਯਕੀਨ ਹੈ ਕਿ ਅਸੀਂ ਇਸ ਸੰਕਟ ਚੋਂ ਬੜੀ ਜਲਦੀ ਨਿਕਲ ਕੇ ਬੈਕ ਟੂ ਨਾਰਮਲ, ਆਮ ਜਨ ਜਨਜੀਵਨ ਜਿਹੜਾ ਉਹ ਵੀ ਲੀਹ ਤੇ ਆਊਗਾ, ਜਲਦੀ ਆਊਗਾ ਤੇ ਮਜ਼ਬੂਤ ਹੋ ਕੇ ਨਿਕਲਾਂਗੇ ਤੇ ਪੰਜਾਬ ਨੂੰ ਮੁੜ ਕੇ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮੁਹਿੰਮ ਹੈ ਫਿਰ ਉਹਦੇ ਵਿੱਚ ਲੱਗ ਜਾਂਗੇ। ਸੋ ਸਭ ਤੋਂ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈਗੀ ਹੈ, ਜਿਹੜਾ ਝੋਨਾ ਆਉਣ ਲੱਗ ਗਿਆ, ਸੋਲਾਂ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਐਫ ਸੀ ਆਈ ਦੀ। ਅਸੀਂ ਪਹਿਲਾਂ ਹੀ ਗੱਲ ਕਰ ਆਏ ਸੀਗੇ ਸੈਂਟਰ ਨਾਲ ਕਿ ਅਸੀਂ ਪੰਦਰਾਂ ਦਿਨ ਪਹਿਲਾਂ ਕਰਤਾ, ਆਮ ਤੌਰ ਤੇ ਇੱਕ ਅਕਤੂਬਰ ਤੋਂ ਸ਼ੁਰੂ ਹੁੰਦਾ ਸੀ, ਸੋਲਾਂ ਸਤੰਬਰ ਕਰਾ ਲਿਆ ਸੀ, ਪੰਦਰਾਂ ਦਿਨ ਘਟਾ ਲਏ ਸੀਗੇ।
ਤੇ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜੇ, ਹਜੇ ਪ੍ਰਾਈਵੇਟ ਚੱਲ ਰਹੀ ਹੈ, ਉਦੋਂ ਵੀ ਉਸ ਵੇਲੇ ਵੀ ਪ੍ਰਾਈਵੇਟ ਨਾਲ ਨਾਲ ਹੀ ਚੱਲੂਗੀ। ਤੇ ਨਾਲ ਦੀ ਨਾਲ ਝੋਨਾ ਜਿਹੜਾ ਆਵੇ ਤੇ ਆਉਣ ਸਾਰ ਤੁਲ ਜੇ, ਕੋਈ ਮੋਇਸਚਰ ਦੀ ਪ੍ਰੋਬਲਮ ਨਾ ਆਵੇ। ਚੰਗੇ ਦਿਨ ਨੇ, ਹੁਣ ਤਾਂ ਧੁੱਪਾਂ ਲੱਗ ਰਹੀਆਂ ਨੇ, ਪਰਮਾਤਮਾ ਇਸੇ ਤਰ੍ਹਾਂ ਰੱਖੇ। ਤੇ ਤਾਂ ਕਿ ਤੇਈ ਸੌ ਪਿੰਡਾਂ ਦਾ ਨੁਕਸਾਨ ਤਾਂ ਹੋ ਗਿਆ, ਬਾਕੀ ਜਿਹੜੇ ਗਿਆਰਾਂ ਹਜ਼ਾਰ ਪਿੰਡ ਨੇ ਉਹਨਾਂ ਦੇ ਵਿੱਚ ਜੋ ਝੋਨਾ ਬੜਾ ਇਸ ਵਾਰ ਝਾੜ ਵੀ ਅੱਛਾ ਆ ਰਿਹਾ, ਉਹ ਵੇਚਣ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ। ਬਾਕੀ ਜਿਹੜਾ ਸਰਕਾਰੀ ਤੰਤਰ ਦਾ ਨੁਕਸਾਨ ਹੋਇਆ, ਜਿਵੇਂ ਬਿਜਲੀ ਬੋਰਡ ਦੇ ਖੰਭੇ ਨੇ, ਤਾਰਾਂ ਨੇ, ਗ੍ਰਿਡ ਨੇ, ਟਰਾਂਸਫਾਰਮਰ ਨੇ, ਕਾਲਜਾਂ ਦੀਆਂ ਬਿਲਡਿੰਗਾਂ ਨੇ, ਸਕੂਲਾਂ ਦੀਆਂ ਬਿਲਡਿੰਗਾਂ ਨੇ, ਉਹਨਾਂ ਦਾ ਆਲਰੇਡੀ ਕੰਮ ਉਹਨਾਂ ਦਾ ਜਿਹੜਾ ਚੱਲ ਰਿਹਾ। ਤੇ ਪਸ਼ੂਆਂ 'ਚ ਜਾਂ ਇਨਸਾਨਾਂ 'ਚ ਬਾਅਦ ਦੇ ਵਿੱਚ ਕੋਈ ਬਿਮਾਰੀ ਨਾ ਫੈਲੇ, ਉਹਦੇ ਵਾਸਤੇ ਵੈਕਸੀਨੇਸ਼ਨ ਪ੍ਰੋਗਰਾਮ ਜਿਹੜਾ ਟੀਕਾਕਰਨ ਕਹਿੰਦੇ ਜਿਹਨੂੰ, ਪਸ਼ੂਆਂ ਦਾ ਸ਼ੁਰੂ ਹੋ ਚੁੱਕਿਆ ਹੈ। ਮੈਡੀਕਲ ਕੈਂਪ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਨੇ ਹਸਪਤਾਲਾਂ ਜਾ ਚੁੱਕੇ ਨੇ। ਉਹ ਬੜੇ ਵੱਡੇ ਹਸਪਤਾਲਾਂ ਦਾ ਡਾਕਟਰ ਨੂੰ ਅਸੀਂ ਲੈ ਕੇ ਜਾ ਰਹੇ ਹਾਂ, ਪੀਜੀਆਈ ਚੋਂ ਵੀ, ਫੋਰਟਿਸ ਚੋਂ ਵੀ, ਡੀਐਮਸੀ ਚੋਂ ਵੀ, ਵੱਡੇ ਵੱਡੇ ਜਿਹੜੇ ਮੈਕਸ ਚੋਂ ਵੀ, ਵੱਡੇ ਵੱਡੇ ਜਿਹੜੇ ਹਸਪੀਟਲ ਨੇ, ਜਲੰਧਰ 'ਚ ਕਾਫੀ ਬਹੁਤ ਵੱਡੇ ਵੱਡੇ ਹਸਪੀਟਲ ਨੇ, ਉਹਨਾਂ ਨੂੰ ਉੱਥੇ ਕੈਂਪ ਕਰਵਾ ਰਹੇ ਹਾਂ ਕਿ ਉਹ ਪਿੰਡਾਂ ਜਾ ਕੇ ਦਵਾਈਆਂ ਦੀ ਕੋਈ ਕਮੀ ਨਹੀਂ ਆਉਣ, ਦਵਾਈਆਂ ਪੰਜਾਬ ਸਰਕਾਰ ਖਰੀਦ ਕੇ ਦੇਊਗੀ। ਜਿਹੜੀਆਂ ਦਵਾਈਆਂ ਡਾਕਟਰ ਰਿਕਮੈਂਡ ਕਰਨਗੇ, ਸਾਰੀਆਂ ਦਵਾਈਆਂ ਜਿਹੜੀਆਂ ਨੇ ਟਾਈਮ ਤੇ ਮਿਲਣਗੀਆਂ। ਜੇ ਕਿਸੇ ਨੂੰ ਕੋਈ ਸਿਹਤ ਸੰਬੰਧੀ ਕੋਈ ਸਮੱਸਿਆ ਆ ਰਹੀ ਹੈ ਤਾਂ ਉਹ ਕਿਰਪਾ ਕਰਕੇ ਸੰਪਰਕ ਕਰੇ ਲੋਕਲ ਅਧਿਕਾਰੀਆਂ ਨਾਲ, ਜਾਂ ਕਿਸੇ ਹੋ ਸਕਦਾ ਕੋਈ ਐਸੀ ਖੰਘ ਹੋਵੇ ਜਿਹੜੀ ਸਾਰੇ ਪਿੰਡ ਨੂੰ ਜਾਂ ਅੱਧੇ ਪਿੰਡ ਨੂੰ ਹੋਗੀ, ਇਹ ਸਾਈਨ ਹੁੰਦੇ ਨੇ ਡਿਜ਼ੀਜ਼ ਦੇ, ਤਾਂ ਤਾਂ ਕਿ ਉਹਨੂੰ ਉੱਥੇ ਹੀ ਕਾਬੂ ਕਰ ਲਿਆ ਜਾਵੇ। ਇਹ ਅੱਜ ਦੇ ਪ੍ਰੈਸ ਕਾਨਫਰੰਸ ਦੇ ਮੁੱਢਲੇ ਮੁੱਖ ਮੁੱਦੇ ਸੀ। ਤੁਹਾਡਾ ਕੋਈ ਸਵਾਲ ਹੋਵੇ ਤਾਂ।